ਭੈਣ ਭਰਾਵਾਂ ਨੂੰ ਗੁਰਵਿੰਦਰ ਮਾਨ ਵੱਲੋਂ ਸਤਿ ਸ੍ਰੀ ਅਕਾਲ। ਆਪਾਂ ਖੜੇ ਹਾਂ ਅੱਜ ਪਿੰਡ ਸੇਖੂ ਵਿੱਚ ਬਾਬਾ ਸਮਾਧ ਵਾਲੇ ਦੀ ਕੁਟੀਆ ਤੇ, ਜੋ ਕਿ ਇੱਥੋਂ ਬਠਿੰਡਾ ਰੋਡ ਤੋਂ ਦੋ ਸੌ ਮੀਟਰ ਦੀ ਵਿੱਥ ਤੇ ਤੇ ਮਲੋਟ ਤੋਂ ਦੋ ਕਿਲੋਮੀਟਰ ਦੀ ਵਿੱਥ ਤੇ ਹੈ। ਇੱਥੇ ਬਾਬਾ ਹਰਬੰਸ ਜੀ ਜੋ ਕਿ ਸੇਵਾ ਕਰ ਰਹੇ ਨੇ। ਸੋ ਆਓ ਕਰਦੇ ਹਾਂ ਬਾਬਾ ਹਰਬੰਸ ਜੀ ਨਾਲ ਗੱਲਬਾਤ। ਅੱਜ ਸਾਡੇ ਨਾਲ ਮੌਜੂਦ ਨੇ ਬਾਬਾ ਹਰਬੰਸ ਸਿੰਘ ਜੀ ਸੇਖੂ ਤੋਂ, ਜੋ ਕਿ ਬਾਬਾ ਬਾਬੇ ਦੇ ਕੁਟੀਆ ਦੀ ਸੇਵਾ ਸੰਭਾਲ ਕਰਦੇ ਆ। ਆਓ ਕਰਦੇ ਹਾਂ ਬਾਬਾ ਹਰਬੰਸ ਸਿੰਘ ਜੀ ਨਾਲ ਗੱਲਬਾਤ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ। ਇਹ ਡੇਰਾ ਜਿਹੜਾ ਆਪਣਾ ਬਾਬਾ ਜੀ ਦਾ, ਇਹ ਕਿੰਨਾ ਕੁ ਪੁਰਾਤਨ ਡੇਰਾ ਜੀ
ਹਾਂਜੀ ਹਾਂਜੀ ਹਾਂਜੀ, ਇਹ ਜੀ ਘੱਟੋ ਘੱਟ ਦੋ ਸੌ ਸਾਲ ਤੋਂ ਟੱਪ ਗਿਆ ਜੀ।
ਇਸ ਦੇ?
ਹਾਂਜੀ,
ਅੱਛਾ ਜੀ, ਤੇ ਇੱਥੇ ਜੋ ਮੇਲਾ ਜਿਹੜਾ?
ਮੇਲਾ ਤਾਂ ਹਰ ਐਤਵਾਰ ਅ, ਲੰਗਰ ਲਾਉਣੇ ਆ ਤੇ ਉਹ ਜਿਹੜੇ ਵੀ ਸਾਲ ਪਿੱਛੋਂ ਉਹ ਪਾਠ ਰਖਾਉਣੇ ਹੈਗੇ ਆ ਤੇ ਉਹਦਾ ਪਾਠ ਤੇ ਫਿਰ ਆ ਸਾਰਾ ਪ੍ਰੋਗਰਾਮ ਉਹ ਵੱਡਾ ਕਰਦੇ ਆ, ਰਮਾਇਣ ਦਾ ਰਖਾਉਣੇ ਪਾਠ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ
ਤੇ ਉਹ ਉਹ ਫਿਰ ਇੱਥੇ ਸਾਨੂੰ ਹੋ ਗਏ ਅਠਾਈ ਸਾਲ ਹੋ ਗਏ ਕਰਦਿਆਂ ਨੂੰ।
ਅੱਛਾ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਸੇਵਾ ਕਰਦੇ ਨੂੰ?
ਮੈਨੂੰ ਸੇਵਾ ਕਰਦੇ ਨੂੰ ਅਠਾਈ ਸਾਲ ਤਾਂ ਲਗਾਤਾਰ ਰਹਿੰਦੇ ਨੂੰ ਹੋ ਗਏ।
ਠੀਕ ਹੈ ਜੀ।
ਹਾਂਜੀ, ਤੇ ਉਹ ਮੈਨੂੰ ਹੋ ਗਏ ਚਾਲੀ ਸਾਲ ਸੇਵਾ ਕਰਦੇ ਨੂੰ।
ਬਾਬਾ ਜੀ, ਇਹ ਜਿਹੜੀ ਬਾਬਾ ਜੀ ਸਮਾਧ ਹੈ, ਇਹਦਾ ਕੀ ਇਤਿਹਾਸ ਹੈ ਬਾਬਾ ਜੀ?
ਇਹਦਾ ਇਤਿਹਾਸ ਹੈ ਜੀ, ਇਹ ਦੱਸਦੇ ਵੀ ਸ਼ੁਰੂ ਤੋਂ ਜੋ ਸੰਤਾਂ ਨੇ ਸਮਾਧੀ ਲਈ ਹੈ ਇੱਥੇ, ਵੀ ਜਿਹੜੇ ਪੁਰਾਣੇ, ਕਿਉਂਕਿ ਹੁਣ ਤਾਂ ਉਹ ਪੁਰਾਣੇ ਸ- ਇਹਨੂੰ ਸਮਾਧੀ ਲਈ ਨੂੰ ਵੀ ਸੌ ਡੇਢ ਸੌ ਸਾਲ ਹੋ ਗਿਆ, ਕਿਉਂਕਿ ਉਦੋਂ ਦਾ ਹੁਣ ਬੰਦਾ ਹੀ ਨਹੀਂ ਪੁਰਾਣਾ ਹੈਗਾ ਵੀ ਜਿਹੜਾ ਦੱਸ ਦੇ ਵੀ ਇਹੀ ਸੁਣੀ ਜਾਂਦੇ ਵੀ ਉਹਨੇ ਸੰਤ ਨੇ ਜਿਉਂਦਿਆਂ ਸਮਾਧੀ ਲਈ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਵੀ ਜਿਹੜਾ ਕੋਈ ਇੱਥੇ ਸੰਤ ਆਪ ਬਣ ਕੇ ਸੰਤ ਰਹਿੰਦਾ ਨੂੰ ਰਹਿਣਾ ਨਹੀਂ ਮਿਲਦਾ।
ਠੀਕ ਹੈ, ਤੁਸੀਂ ਲੜੀਵਾਰ ਮੰਨ ਲਓ ਸੇਵਾ ਇੱਥੇ ਕਰਦੇ ਆਏ।
ਹਾਂਜੀ, ਮੈਂ ਇੱਥੇ ਪਹਿਲਾਂ ਅਸੀਂ ਸੂਏ ਦਾ ਠੇਕਾ ਲਿਆ ਸੀ ਤੇ ਉਹਦੇ ਇੱਥੇ ਲੇਬਰ ਬਿਠਾਈ ਸੀ ਤੇ ਉੱਥੋਂ ਬਸ ਲੋਕ ਦੱਸਿਆ ਕਰਨ ਵੀ ਆਏ, ਬਸ ਉੱਥੋਂ ਮੈਂ ਸੇਵਾ ਕਰਨ ਲੱਗ ਗਿਆ।
ਠੀਕ ਹੈ। ਵੈਸੇ ਮੈਂ ਦੇਖਿਆ ਬਾਬਾ ਜੀ, ਇੱਥੇ ਮਨ ਨੂੰ ਬੜੀ ਸ਼ਾਂਤੀ ਆਉਂਦੀ ਹੈ, ਬੜਾ ਵਧੀਆ,
ਮਨ ਨੂੰ ਸ਼ਾਂਤੀ ਫਿਰ ਜਿੱਥੇ ਕਿਸੇ ਸੰਤਾਂ ਮਹਾਤਮਾ ਦੀ ਤਪੱਸਿਆ ਕੀਤੀ ਹੈ, ਫਰਕ ਤਾਂ ਪੈਂਦਾ ਹੀ ਹੈ।
ਬੜੀ ਸ਼ਾਂਤੀ ਆ, ਹਰਵਾਈ ਬਹੁਤ ਜ਼ਿਆਦਾ, ਆਕਸੀਜਨ ਮੰਨ ਲਓ ਵੀ ਜਿਵੇਂ ਇੰਨੀ ਗਰਮੀ ਹੈ ਤੇ ਹੁਣ ਵੀ ਇੱਥੇ ਮਾਹੌਲ ਠੰਡਾ, ਕੋਈ ਆਪਾਂ ਕਹਿ ਦਈਏ ਕੂਲਰ ਜਾਂ ਕੋਈ ਪੱਖਾ ਵੀ ਨਹੀਂ ਚੱਲ ਰਿਹਾ, ਫਿਰ ਵੀ ਇੰਨਾ ਵਧੀਆ ਮੌਸਮ ਹੈ।
ਹਾਂ।
ਤੇ ਇਹ ਮੰਨ ਲਓ ਵੀ ਇਹ ਕਿਤੇ ਕੁਦਰਤੀ, ਜਿਵੇਂ ਆਪਾਂ ਕਹਿ ਦਈਏ ਵੀ ਬਾਬਿਆਂ ਦੀ ਕਿਰਪਾ ਜੋ ਬਾਬਾ ਜੀ ਦੀ।
ਉਹਨਾਂ ਦੀ ਕਿਰਪਾ। ਬਾਕੀ ਇਸ ਤਰ੍ਹਾਂ ਵੀ ਜਿੱਥੇ ਧੁੱਪ ਨਹੀਂ ਆਉਂਦੀ ਸੀ ਉੱਥੇ ਸ਼ਾਂਤੀ ਹੋਣੀ ਹੋਣੀ।
ਵੈਸੇ ਇੱਥੇ ਮੈਂ ਦੇਖਿਆ ਢੋਲ ਵੀ ਵੱਜ ਰਹੇ ਸੀਗੇ ਤੇ ਹੋਰ ਜਿਵੇਂ ਸੰਗਤ ਹਜੇ ਵੀ ਆਈ ਜਾਂਦੀ ਹੈ। ਟਾਈਮ ਘੱਟ ਤੋਂ ਘੱਟ ਅੱਠ ਸਾਢੇ ਅੱਠ ਦਾ ਟਾਈਮ ਹੋ ਗਿਆ, ਸੰਗਤ ਹਲੇ ਵੀ ਪਹੁੰਚੀ ਜਾਂਦੀ ਹੈ।
ਹਾਂਜੀ,
ਲੋਕਾਂ ਦੀਆਂ ਮੰਨ ਲਓ ਇੱਥੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ।
ਉਹ ਤਾਂ ਜੀ ਫਿਰ ਜਿਵੇਂ ਜੇ ਹੁਣ ਸ਼ਰਧਾ ਰੱਖਾਂਗੇ ਆਪਾਂ ਤਾਂ ਮਨੋਕਾਮਨਾ ਪੂਰੀ ਹੋਊਗੀ, ਜਦੋਂ ਵਿਸ਼ਵਾਸ ਨਾ ਰੱਖਾਂਗੇ ਤਾਂ ਕੁਛ ਵੀ ਨਹੀਂ।
ਇੰਨੀ ਦੂਰ ਤੋਂ, ਸ਼ਹਿਰ ਤੋਂ ਮੰਨ ਲਓ ਇੱਥੋਂ ਦੋ ਢਾਈ ਕਿਲੋਮੀਟਰ ਹੈ, ਵੈਸੇ ਵੀ ਰਾਹ ਦੇ ਵਿੱਚ ਸੁੰਨਸਾਨ ਪੈ ਜਾਂਦੀ ਹੈ, ਫਿਰ ਵੀ ਦੇਖੋ ਇੱਥੇ ਆਮ ਸੇਵਾਦਾਰਾਂ ਦਾ ਮੰਨ ਲਓ ਸੰਗਤ ਦਾ ਆਉਣਾ ਜਾਣਾ ਬਣਿਆ।
ਹਾਂਜੀ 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 ਇਸ ਇਹੀ ਕਾਰਨ ਆ ਫਿਰ ਜਦੋਂ ਵੀ ਹੁਣ ਕੋਈ ਵੀ ਹੈਗੀ ਹੈ ਜਗ੍ਹਾ ਜਿਹੜੀ ਜਿਵੇਂ ਵੀ ਹੈਗੀ ਹੈ ਜਿਹਦੇ ਚ ਕੋਈ।
ਬਾਬਾ ਜੀ, ਜੋ ਵੀ ਇੱਥੇ ਲੰਗਰ ਜਾਂ ਹੋਰ ਕੋਈ ਆਪਣਾ ਖਰਚਾ ਜੋ ਵੀ ਇੱਥੇ ਤੁਸੀਂ ਫਿਰ ਇਹ ਉਗਰਾਹੀ ਕਰਦੇ ਹੋ ਕਿ ਤੁਹਾਡੇ ਕੋਲੇ ਵੈਸੇ?
ਨਹੀਂ ਜੀ, ਉਗਰਾਹੀ ਤਾਂ ਨਹੀਂ ਮੈਂ ਕਰਦਾ, ਵੀ ਐਸੇ ਐਸੇ ਵੀ ਬੰਦੇ ਹੈਗੇ ਆ ਵੀ ਜਿਹੜੇ ਆਪਦੀ ਆਪ ਦੇ ਵੀ ਦਿੰਦੇ ਹੈਗੇ ਆ।
ਹਾਂਜੀ। ਹਾਂਜੀ।
ਜੇ ਹੁਣ ਕੰਮ ਚੱਲੀ ਜਾਂਦਾ, ਕਿਸੇ ਦੀ ਮਨ ਦੀ ਇੱਛਾ ਹੁੰਦੀ ਹੈ ਤਾਂ ਉਹ ਆਪ ਵੀ ਹਿੱਸਾ ਪਾ ਦਿੰਦਾ ਹੈਗਾ।
ਹਾਂਜੀ। ਹਾਂਜੀ।
ਪਰ ਮੈਨੂੰ ਐਸੀ ਕੋਈ ਨੌਬਤ ਹੀ ਨਹੀਂ ਪਈ, ਇਹ ਮੈਨੂੰ ਤਾਂ ਆਪ ਨਹੀਂ ਪਤਾ ਵੀ ਇਹ ਕਿਵੇਂ ਚੱਲੀ ਜਾਂਦਾ, ਪਰਮਾਤਮਾ ਵੀ ਕਿਵੇਂ ਨਹੀਂ ਚੱਲੀ ਜਾਂਦਾ।
ਮੈਂ ਵੇਖਿਆ ਵੀ ਐਤਵਾਰ ਨੂੰ ਤਕਰੀਬਨ ਤਕਰੀਬਨ ਇੱਥੇ ਨਹੀਂ ਬਾਹਲਾ ਤਾਂ ਕੁਇੰਟਲ ਡੇਢ ਕੁਇੰਟਲ ਆਟਾ ਤੁਸੀਂ ਪਕਾ ਦਿੰਦੇ ਹੋ। ਤੁਸੀਂ ਇਕੱਲੇ ਹੀ ਸੇਵਾਦਾਰ ਹੋ, ਇਕੱਲੇ ਤੁਸੀਂ ਇੰਨੇ ਪ੍ਰਸ਼ਾਦੇ ਤਿਆਰ ਕਰਦੇ ਹੋ।
ਨਹੀਂ,
ਪਰਮਾਤਮਾ ਨੇ ਤੁਹਾਨੂੰ ਕੋਈ ਕੁਦਰਤੀ ਕੋਈ ਸ਼ਕਤੀ ਐਸੀ ਦਿੱਤੀ ਹੈ ਵੀ ਤੁਸੀਂ ਇਕੱਲੇ ਜਾਣੇ ਇਹਨਾਂ ਲੰਗਰ ਕਿਵੇਂ ਪਕਾ ਦਿੰਦੇ ਹੋ?
ਦੇਖੋ ਜੀ, ਇਹ ਵੀ ਵੀ ਇਹ ਹੈ ਵੀ ਕੁਆਂਟਲ ਆਟਾ ਤਾਂ ਬਹੁਤ ਜ਼ਿਆਦਾ ਬਣ ਜਾਂਦਾ ਹੈਗਾ, ਵੀ ਐਵੇਂ ਚਾਲੀ ਕਿਲੋ ਤੋਂ ਪੰਜਾਹ ਕਿਲੋ ਤੋਂ ਆਟਾ ਪੱਕ ਜਾਂਦਾ ਹੈਗਾ।
ਹਾਂਜੀ। ਠੀਕ ਹੈ ਜੀ।
ਅੱਜ ਜਿੱਦੇ ਕਿਤੇ ਛੋਲੇ ਪੂੜੀਆਂ ਦਾ ਲੰਗਰ ਲਾਈਏ, ਉਹਦੇ ਕੁਆਂਟਲ ਤੋਂ ਟੱਪ ਜਾਂਦਾ।
ਹਾਂਜੀ। ਠੀਕ ਹੈ ਜੀ।
ਇੱਥੇ ਬਾਕੀ ਇਹ ਨਹੀਂ ਪਤਾ ਵੀ ਜਿਵੇਂ ਹੁਣ ਛੋਲੇ ਪੂੜੀਆਂ ਦਾ ਲੰਗਰ ਲਾਇਆ, ਜੇ ਕਿਸੇ ਨੇ ਕਹਿਤਾ ਵੀ ਕੁਛ ਮੈਂ ਪਾ ਦਿੰਦਾ, ਜਾਂ ਕੋਈ ਮੈਨੂੰ ਕਿਸੇ ਪਾਸੋਂ ਕੋਈ, ਜਿਵੇਂ ਹੁਣ ਮੈਂ ਠੇਕੇ ਦਾ ਠੇਕਾ ਠੇਕਾ ਲੈ ਲਿਆ ਜਾਂ ਕੋਈ ਦਰਖਤ ਖਰੀਦ ਲੈਂਦਾ ਸੀਗਾ, ਜੇ ਉਹਨਾਂ ਚੋਂ ਪੈਸੇ ਬਚ ਗਏ, ਜ਼ਿਆਦਾ ਬਚ ਗਏ, ਤਾਂ ਛੋਲੇ ਪੂੜੀਆਂ ਦਾ ਲੰਗਰ ਵੀ ਲਾ ਦਿੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਸਾਲ ਪਿੱਛੋਂ ਜਿਵੇਂ ਹੁਣ ਮੈਂ ਕਦੇ ਪੰਜ ਸੌ ਕਦੇ ਚਾਰ ਸੌ ਐ ਪਾਸੇ ਰੱਖੀ ਜਾਂਦਾ ਨਾ, ਮਹੀਨੇ ਤੋਂ ਕਦੇ ਜ਼ਿਆਦੇ ਵੀ, ਜੇ ਹੁਣ ਮੰਨ ਕੇ ਚਲੋ ਕਿਸੇ ਪਾਸੋਂ ਪੈਸੇ ਆ ਗਏ ਜਾਂ ਕੋਈ ਗੱਡੀ ਗੱਡੀ ਦਾ ਗੇੜਾ ਲੱਗ ਗਿਆ, ਤਾਂ ਉਹ ਪੈਸੇ ਰੱਖ ਕੇ ਤੇ ਮੈਂ ਐ ਜੋੜ ਲੈਂਦਾ ਹੈਗਾ।
ਚਲੋ ਬਾਬਾ। ਹਾਂਜੀ। ਹਾਂਜੀ।
ਉਹ ਜੋੜ ਕੇ ਤੇ ਸਾਲ ਤੋਂ ਜਿਹੜਾ ਲੰਗਰ ਕਰਦੇ ਆ, ਉਹਦੇ ਤੋਂ ਮੈਨੂੰ ਕੁਛ ਉਹ ਕੁਛ ਕੁਛ ਤੇਰੇ ਮੇਰੇ ਵਰਗੇ ਐਸਾ ਹੈ ਹਿੱਸਾ ਵੀ ਪਾ ਦਿੰਦੇ ਹੈਗੇ। ਉਹ ਸਾਲ ਤੋਂ ਭੰਡਾਰਾ ਕਰਦੇ ਆ।
ਠੀਕ ਹੈ। ਠੀਕ ਹੈ ਜੀ। ਚਲੋ ਬਾਬਾ ਜੀ, ਤੁਸੀਂ ਸਾਨੂੰ ਇੰਨਾ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਚਲੋ ਸ਼ੁਕਰੀਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।